ਕੇ ਜਾਂ ਓਏ ਬਾਜਵਾ ਜੀ, ਇਹ ਇਹ ਵਰਡਿੰਗ।
ਓਏ ਬਾਜਵਾ ਮੇਰੀਆਂ ਅੱਖਾਂ 'ਚ ਝਾਕ। ਹਾਂ, ਇਹ ਮੈਨੂੰ ਲੱਗਦਾ ਕਿ ਇਹ ਬਹੁਤ ਰੇਅਰ ਦੇਖਿਆ ਗਿਆ ਕਿ ਸੀਐਮ ਇੰਨਾ ਵੱਡੇ ਪੱਧਰ ਤੇ ਆਪਦਾ ਆਪਾ ਹੀ ਗਵਾ ਦੇਣਾ ਔਰ ਸੀਐਮ ਇਸ ਤਰੀਕੇ ਨਾਲ ਹੋ ਜਾਣ।
ਓ ਮਿਸਟਰ ਬਾਜਵਾ, ਹੈਲੋ, ਮੁੱਖ ਅੱਖਾਂ ਕਰ ਇੱਧਰ।
ਮੈਂ ਸਪੀਕਰ ਸਾਹਿਬ ਨੂੰ ਵੀ ਜਦੋਂ ਦੇਖਦਾ ਰਹਿਣਾ, ਮੈਂ ਹੈਰਾਨ ਹੁੰਨਾ, ਕਈ ਵਾਰੀ ਉਹ ਪਾਰਟੀ ਬਣ ਜਾਂਦੇ ਆ।
ਹੂੰ ਹੂੰ
ਜਿਹੜਾ ਸਪੀਕਰ ਹੈ ਨਾ, ਸਪੀਕਰ ਨੇ ਹਾਊਸ ਚਲਾਉਣਾ ਹੁੰਦਾ ਹੈ, ਸਪੀਕਰ ਜਿਹੜਾ ਉਹ ਨਿਊਟਰਲ ਹੁੰਦਾ।
ਜੀ ਹੂੰ
ਇਹ ਮਾੜੀ ਡੈਮੋਕ੍ਰੇਸੀ ਦੇ ਨਤੀਜੇ ਆ। ਅਸੀਂ ਉਹ ਦੌਰ ਦੇਖਿਆ ਦੇਸ਼ ਦੇ ਵਿੱਚ ਜਦੋਂ ਅਟਲ ਬਿਹਾਰੀ ਵਾਜਪਾਈ ਵਰਗੇ ਲੀਡਰ ਨੂੰ ਰਿਪਰੈਜ਼ੈਂਟ ਦੇਸ਼ ਨੂੰ ਰਿਪਰੈਜ਼ੈਂਟ ਕਰਨ ਵਾਸਤੇ ਯੂਐਨਓ ਤੱਕ ਜਿਹੜਾ ਉਹ ਭੇਜਿਆ ਗਿਆ। ਜਵਾਹਰ ਲਾਲ ਨਹਿਰੂ ਨੇ ਕਿਸੇ ਜ਼ਮਾਨੇ 'ਚ ਅਟਲ ਬਿਹਾਰੀ ਵਾਜਪਾਈ ਦੀ ਤਾਰੀਫ ਕੀਤੀ ਸੀ। ਪੰਜਾਬ ਦੀ ਵਿਧਾਨ ਸਭਾ 'ਚ ਵੀ ਇੱਕ ਦੂਜੇ ਦੀ ਰਿਸਪੈਕਟ, ਮੈਂ ਨਹੀਂ ਦੇਖਿਆ ਕਦੇ ਪ੍ਰਕਾਸ਼ ਸਿੰਘ ਬਾਦਲ ਨੇ ਓਏ ਜਾਖੜ ਕਿਹਾ ਹੋਵੇ, ਮੈਂ ਨਹੀਂ ਦੇਖਿਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਓਏ ਬਾਦਲ ਕਹਿ ਕੇ ਬੋਲੇ। ਹਾਂ, ਇਸ਼ੂਜ਼ ਵਿਧਾਨ ਸਭਾ 'ਚ ਹੋਣੇ ਚਾਹੀਦੇ ਸੀਗੇ, ਜੋ ਇਹ ਹਾਲ ਹੋਇਆ ਇਹ ਅਫਸੋਸਜਨਕ ਹੈ।
The impact ਦੇਖ ਰਹੇ ਹੋ, ਮੈਂ ਹਾਂ ਰਾਜਦੀਪ ਸਿੰਘ ਤੇ ਮੇਰੇ ਨਾਲ ਅੱਜ ਫਿਰ ਮੌਜੂਦ ਨੇ ਸੀਨੀਅਰ ਪੱਤਰਕਾਰ Simranjot Singh Makkar. ਮੱਕੜ ਸਾਹਿਬ, ਸਵਾਗਤ ਹੈ।
ਧੰਨਵਾਦ ਰਾਜਦੀਪ।
ਮੱਕੜ ਸਾਹਿਬ, ਲੰਬਾ ਸਮਾਂ ਹੋ ਗਿਆ ਤੁਹਾਨੂੰ ਪੱਤਰਕਾਰੀ ਕਰਦਿਆਂ ਨੂੰ, ਬਹੁਤ ਸਾਰੀਆਂ ਵਿਧਾਨ ਸਭਾ ਤੁਸੀਂ ਕਵਰ ਕੀਤੀਆਂ ਹੋਣੀਆਂ, ਪਰ ਜੋ ਅੱਜ ਕੱਲ੍ਹ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਹੋ ਰਿਹਾ, ਇਹਨੂੰ ਲੈ ਕੇ ਬਹੁਤ ਸਵਾਲ ਖੜੇ ਹੋ ਰਹੇ ਨੇ। ਤੁਸੀਂ ਸੀਨੀਅਰ ਪੱਤਰਕਾਰ ਹੋਣ ਦੇ ਨਾਤੇ ਕਿਵੇਂ ਦੇਖਦੇ ਹੋ?
ਰਾਜਦੀਪ, ਵਿਧਾਨ ਸਭਾ 'ਚ ਤਾਂ ਇਹੋ ਜਿਹਾ ਬਹੁਤ ਕੁਝ ਪਹਿਲਾਂ ਹੁੰਦਾ ਆਇਆ, ਮਤਲਬ ਚਾਹੇ ਉਹ ਇੱਕ ਵਾਰੀ ਤਰਲੋਚਨ ਸੁੰਡ ਨੇ ਬਿਕਰਮ ਮਜੀਠੀਆ ਦੇ ਬੂਟ ਲਾਹ ਕੇ ਮਾਰਿਆ ਸੀ, ਚਾਹੇ ਮਾਰਸ਼ਲਾਂ ਵੱਲੋਂ ਜਿਵੇਂ ਕੱਲ ਕਹਿ ਰਹੇ ਸੀ ਕਿ ਕਾਂਗਰਸ ਕਹਿ ਰਹੀ ਸੀ ਮਾਰਸ਼ਲਜ਼ ਨੇ ਸਾਨੂੰ ਚੱਕ ਕੇ ਰਾਜਾ ਵੜਿੰਗ ਕਹਿੰਦਾ ਬਾਹਰ ਸਿੱਟਤਾ, ਤਾਂ ਅਕਸਰ ਹੀ ਮਾਰਸ਼ਲ ਜਿਹੜੇ ਹੈ, ਮੇਰੇ ਯਾਦ ਹੈ ਇੱਕ ਵਾਰੀ ਪਾਣੀਆਂ ਦੇ ਮੁੱਦੇ ਤੇ ਜਦੋਂ ਬੈਂਸ ਭਰਾ ਬੋਲ ਰਹੇ ਸੀਗੇ ਤੇ ਫਿਰ ਉਹਨਾਂ ਨੂੰ ਚੱਕ ਕੇ ਲਿਜਾਇਆ ਗਿਆ ਸੀ ਤੇ ਸਿਮਰਜੀਤ ਬੈਂਸ ਧਾਹਾਂ ਮਾਰ ਕੇ ਰੋਣ ਲੱਗ ਗਏ ਸੀਗੇ ਜਦੋਂ ਵਿਧਾਨ ਸਭਾ ਤੋਂ ਬਾਹਰ ਕੀਤਾ, ਉਦੋਂ ਮੈਂ ਉਹ ਕਵਰ ਕਰ ਰਿਹਾ ਸੀਗਾ।
ਹੂੰ ਹੂੰ
ਇਸ ਤੋਂ ਪਹਿਲਾਂ ਵੀ ਪਾਸਟ ਦੇ ਵਿੱਚ ਬੜਾ ਬੜਾ ਕੁਝ ਵਿਧਾਨ ਸਭਾ ਦੇ ਵਿੱਚ ਹੁੰਦਾ ਰਿਹਾ, ਪਰ ਮੁੱਖ ਮੰਤਰੀ ਦਾ ਜਿਹੜਾ ਕੱਦ ਹੈ, ਮੁੱਖ ਮੰਤਰੀ ਦੀ ਜਿਹੜੀ ਇੱਕ ਰਿਸਪੈਕਟ ਹੈ, ਮੁੱਖ ਮੰਤਰੀ ਦੀ ਸੀਟ the, leader of the house ਹੁੰਦੇ ਆ ਮੁੱਖ ਮੰਤਰੀ, ਉਹਨਾਂ ਦਾ ਜਿਹੜਾ ਇੱਕ ਔਰਾ ਹੁੰਦਾ ਹੈ, ਉਹ ਜਿਸ ਪੱਧਰ ਤੇ ਪਿਛਲੇ ਦਿਨਾਂ 'ਚ ਕੰਪਰੋਮਾਈਜ਼ ਹੁੰਦਾ ਦੇਖਿਆ, ਮੈਂ ਮੈਂ ਸਮਝਦਾ ਕਿ ਇਸ ਤੋਂ ਪਹਿਲਾਂ ਮੈਂ ਤਾਂ ਐਟਲੀਸਟ, ਕਿਉਂਕਿ ਮੈਂ ਬਹੁਤ ਪਿੱਛੇ ਤਾਂ ਨਹੀਂ, ਮੈਂ ਜਾਂ ਕੈਪਟਨ ਅਮਰਿੰਦਰ ਸਿੰਘ ਨੂੰ ਤੇ ਜਾਂ ਪ੍ਰਕਾਸ਼ ਸਿੰਘ ਬਾਦਲ ਨੂੰ ਬਤੌਰ ਮੁੱਖ ਮੰਤਰੀ ਜਾਂ ਚਰਨਜੀਤ ਸਿੰਘ ਚੰਨੀ ਹੋਣਾ ਨੂੰ ਬਤੌਰ ਮੁੱਖ ਮੰਤਰੀ ਵਿਧਾਨ ਸਭਾ ਦੇ ਵਿੱਚ ਦੇਖਿਆ ਤੇ ਮੈਂ ਇਹ ਸਮਝਦਾ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ ਆਉਂਦੇ ਸੀ, ਜਾਂ ਲਗਾਤਾਰ ਅਸੀਂ ਪਿਛਲੀਆਂ ਵੀ ਗੱਲਾਂ ਸੁਣਦੇ ਰਹਿੰਦੇ ਹਾਂ ਕਿ ਜਿਸ ਵੇਲੇ ਗਿਆਨੀ ਜੈਲ ਸਿੰਘ ਮੁੱਖ ਮੰਤਰੀ ਹੋਇਆ ਕਰਦੇ ਸੀ, ਦਰਬਾਰਾ ਸਿੰਘ ਮੁੱਖ ਮੰਤਰੀ ਹੋਇਆ ਕਰਦੇ ਸੀ, ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਉਹਨਾਂ ਦੇ ਕਾਰਜ ਦੇ ਦੌਰਾਨ ਵੀ ਇਸ ਤਰੀਕੇ ਦਾ ਮੇਰੇ ਖਿਆਲ ਹੈ ਕਿ ਕਦੇ ਹੋਇਆ ਨਹੀਂ ਹੋਣਾ ਕਿ ਸੀਐਮ ਇਸ ਪੱਧਰ ਦੇ ਉੱਤੇ ਤਾਲਾ ਲੈ ਜਾਣ ਜਾਂ ਕੁਝ ਕਰਨ।
ਜੀ ਹੂੰ ਬਿਲਕੁਲ ਹੂੰ ਜੀ। ਹੂੰ
ਮੈਂ ਮੈਨੂੰ ਲੱਗਦਾ ਕਿ ਇਹ ਜਿਹੜਾ ਪੰਜਾਬ ਦੀ ਸਿਆਸਤ ਦਾ ਬਹੁਤ ਹੇਠਲਾ ਪੱਧਰ ਹੈ, ਜਿੱਥੇ ਗਾਲੋ ਗਾਲੀ ਤੱਕ ਹੋ ਰਹੇ ਆ। ਔਰ ਮੁੱਖ ਮੰਤਰੀ ਸਾਹਿਬ ਜਿਵੇਂ ਵੈਲ ਦੇ ਵਿੱਚ ਆਉਣ ਦੀ, ਤੁਸੀਂ ਦੇਖਿਆ ਕਿ ਕਦੇ ਹੋਇਆ ਨਹੀਂ ਕਿ ਸੀਐਮ ਹੀ ਵੈਲ ਤੱਕ ਪਹੁੰਚ ਗਿਆ ਹੋਵੇ ਤੇ ਫਿਰ ਹਰਪਾਲ ਚੀਮਾ ਬਾਂਹ ਫੜ ਕੇ ਲੈ ਕੇ ਗਏ ਕਿ ਤੁਸੀਂ ਆ ਜਾਓ, ਔਰ ਜਿਸ ਆਪੇ ਤੋਂ ਬਾਹਰ ਹੋ ਗਏ, ਥੋੜਾ ਠਹਿਰਾਵ ਦੀ ਲੋੜ ਹੈ।
ਹੂੰ ਬਿਲਕੁਲ, ਉਹਨਾਂ ਦੇ ਖੁਦ ਮੰਤਰੀ ਪਿੱਛੇ ਲੈ ਕੇ ਜਾਂਦੇ ਆ ਵਾਪਸ ਆ ਕੇ। ਹੂੰ ਇੱਕ ਇਹ ਵੀ ਹੈ ਨਾ, ਲੀਡਰ ਆਫ ਆਪੋਜੀਸ਼ਨ ਨੂੰ ਜਿਵੇਂ ਉਹ ਕਹਿ ਰਹੇ ਮਿਸਟਰ ਬਾਜਵਾ ਇਸ ਤਰੀਕੇ ਨਾਲ ਉਂਗਲ ਕਰਕੇ ਜਾਂ ਓਏ ਬਾਜਵਾ ਜੀ, ਇਹ ਇਹ ਵਰਡਿੰਗ।
ਓਏ ਬਾਜਵਾ ਮੇਰੀਆਂ ਅੱਖਾਂ 'ਚ ਝਾਕ। ਹਾਂ, ਇਹ ਮੈਨੂੰ ਲੱਗਦਾ ਕਿ ਇਹ ਬਹੁਤ ਰੇਅਰ ਦੇਖਿਆ ਗਿਆ ਕਿ ਸੀਐਮ ਇੰਨਾ ਵੱਡੇ ਪੱਧਰ ਤੇ ਆਪਦਾ ਆਪਾ ਹੀ ਗਵਾ ਦੇਣਾ ਔਰ ਸੀਐਮ ਇਸ ਤਰੀਕੇ ਨਾਲ ਹੋ ਜਾਣ।
ਹੂੰ
ਦੂਜੇ ਪਾਸੇ ਆਪੋਜੀਸ਼ਨ ਤਾਂ ਇਹ ਸਭ ਕਰਦੀ ਹੈ, ਲੇਕਿਨ ਲੀਡਰ ਆਫ ਆਪੋਜੀਸ਼ਨ ਵੀ ਬਹੁਤ ਵੱਡੀ ਚੀਜ਼ ਹੁੰਦਾ।
ਹੂੰ ਜੀ।
Leader of opposition, leader of house ਤੋਂ ਬਾਅਦ ਲੀਡਰ ਆਫ ਆਪੋਜੀਸ਼ਨ ਹੈ, ਹਨਾ, ਐਲਓਪੀ, ਤੇ ਉਹ ਵੀ ਇੱਕ ਕੱਦ ਦੀ ਗੱਲ ਹੁੰਦੀ ਹੈ।
ਹੂੰ
ਲੀਡਰ ਆਫ ਆਪੋਜੀਸ਼ਨ ਅਸੀਂ ਇਤਿਹਾਸ 'ਚ ਦੇਖ, Sunil Jakhar leader of opposition ਜਦੋਂ ਰਹੇ ਨੇ, Charanjit Channi leader of opposition ਰਹੇ ਨੇ, Sukhpal Khaira leader of opposition ਰਹੇ ਨੇ, ਐਚ ਐਸ ਫੂਲਕਾ, ਪਿਛਲੇ ਮੈਂ ਦਸ ਪੰਦਰਾਂ ਸਾਲ ਦੀ ਸਿਆਸਤ ਦੀ ਗੱਲ ਕਰ ਰਿਹਾ, ਹੁਣ partap singh bajawa ਨੇ, ਤਾਂ ਇੱਕ ਰਿਸਪੈਕਟ ਹੈ ਸਾਹਮਣੇ।
ਹੂੰ ਜੀ, ਹੂੰ ਹੂੰ
ਮੈਂ ਤੁਹਾਨੂੰ ਦੱਸਾਂ ਰਾਜਦੀਪ, ਮੈਂ ਨਾ ਜਦੋਂ ਵਿਧਾਨ ਸਭਾ ਅੰਦਰ ਬੈਠ ਕੇ ਕਵਰ ਕਰਦੇ ਹੁੰਦੇ ਸੀਗੇ ਤੇ ਮੈਂ ਇੱਕ ਚੀਜ਼ ਆਬਜ਼ਰਵ ਕਰਦਾ ਸੀ ਕਿ ਕਾਂਗਰਸ ਤੇ ਅਕਾਲੀ ਦਲ ਦੋ ਵੱਡੀਆਂ ਧਿਰਾਂ ਹੁੰਦੀਆਂ ਸੀਗੀਆਂ।
ਹੂੰ ਜੀ।
ਇਸ 'ਚ ਕੋਈ ਦੋ ਰਾਏ ਨਹੀਂ ਕਿ ਖਬਰਾਂ ਬਣਾਉਣ ਵਾਸਤੇ ਹੀ ਸਭ ਕੁਝ ਕੀਤਾ ਜਾਂਦਾ ਹੈ ਕਿ ਕੱਲ ਦੀ ਅਖਬਾਰ ਦੀ, ਹੁਣ ਤਾਂ ਡਿਜੀਟਲ ਮੀਡੀਆ ਇੰਨਾ ਸਟਰੋਂਗ ਹੋ ਗਿਆ, ਜਦੋਂ ਅਸੀਂ ਕਵਰ ਕਰਨਾ ਸ਼ੁਰੂ ਕੀਤਾ ਉਦੋਂ ਅਖਬਾਰ ਦੀ ਖਬਰ ਦੀ ਵੈਲਿਊ ਸੀ ਕਿ ਅਗਲੇ ਦਿਨ ਅਖਬਾਰ 'ਚ ਲਿਖਿਆ ਕੀ ਜਾਂਦਾ।
ਹੂੰ ਹੁਣ ਤਾਂ ਨਾਲ ਦੀ ਨਾਲ ਹੀ ਹੋ ਜਾਂਦਾ। ਹੂੰ ਹੂੰ
ਖਾਸ ਤੌਰ ਤੇ ਜਿਹੜੇ ਇਹ ਲੀਡਰ ਸੀਗੇ ਨਾ ਦੇ ਪੰਜਾਬ ਦੇ ਵੱਡੇ ਲੀਡਰਸ, ਇਹਨਾਂ ਨੂੰ ਇੰਗਲਿਸ਼ ਅਖਬਾਰਾਂ 'ਚ ਕੀ ਲਿਖਿਆ ਗਿਆ ਇਹ ਬਹੁਤ ਤੰਗ ਕਰਦਾ ਸੀਗਾ।
ਅੱਛਾ।
ਵਰਨੈਕੂਲਰਸ ਨਾਲੋਂ ਟ੍ਰਿਬਿਊਨ ਕੀ ਲਿਖ ਰਿਹਾ, Indian Express, Times of India ਕੀ ਲਿਖ ਰਿਹਾ।
ਹੂੰ
ਔਰ ਇਹ ਇੱਕ ਉਹ ਦੌਰ ਸੀਗਾ ਜਦੋਂ ਸੀਐਮ, ਡਿਪਟੀ ਸੀਐਮ ਸੁਖਬੀਰ ਬਾਦਲ ਵੀ ਰਹੇ ਜਾਂ ਕੈਪਟਨ ਅਮਰਿੰਦਰ ਸਿੰਘ ਵੀ ਰਹੇ, ਇਲੈਕਟ੍ਰੋਨਿਕ ਮੀਡੀਆ ਨਾਲੋਂ ਵੱਧ ਤਵੱਜੋ ਪ੍ਰਿੰਟ ਮੀਡੀਆ ਦੇ ਜਰਨਲਿਸਟਾਂ ਨੂੰ ਦਿੱਤੀ ਜਾਂਦੀ ਸੀ ਤੇ ਪ੍ਰਿੰਟ ਮੀਡੀਆ ਦੇ ਵਿੱਚ ਵੀ ਇੰਗਲਿਸ਼ ਮੀਡੀਆ ਜਿਹੜਾ ਸੀਗਾ ਉਹ ਰਾਜ ਕਰਦਾ ਹੁੰਦਾ ਸੀ ਚੰਡੀਗੜ੍ਹ ਦੇ ਵਿੱਚ।
ਹੂੰ ਜੀ।
ਇਹ ਸਾਰਿਆਂ ਦੀ ਐਕਸੈਸ ਹੁੰਦਾ ਸੀਗਾ ਸੀਐਮ, ਡਿਪਟੀ ਸੀਐਮ ਤੱਕ ਜਾਂ ਚੀਫ ਸੈਕਟਰੀ ਤੱਕ ਜਾਂ ਡੀਜੀ ਤੱਕ, ਐਜ਼ ਕੰਪੇਅਰਡ ਟੂ ਸੌਖਾ access C as compared to vernacular media.
ਹੂੰ
Vernacular 'ਚ ਵੀ ਤੁਸੀਂ ਦੇਖੋ ਕਿ ਦੈਨਿਕ ਭਾਸਕਰ ਜਾਂ ਜਾਗਰਨ ਇਹ ਅਖਬਾਰਾਂ ਸੀ ਜਾਂ ਜਗਬਾਣੀ, ਅਜੀਤ ਸੀ, ਜਿਹੜੀਆਂ ਅਖਬਾਰਾਂ ਨੂੰ ਵੱਧ ਪੱਤਰਕਾਰਾਂ ਨੂੰ ਤਵੱਜੋ ਸੀਗੀ, ਹਨਾ।
ਹੂੰ ਹੂੰ
ਫਿਰ ਉਹ ਜਿਹੜਾ ਵਿਧਾਨ ਸਭਾ ਦਾ ਪ੍ਰੈਸ ਗੈਲਰੀ ਵੀ ਹੈ, ਉੱਥੇ ਬਕਾਇਦਾ ਸੀਟਾਂ ਅਲੋਟਡ ਸੀਗੀਆਂ ਕਿ ਕਿਹੜਾ ਉਹ ਪੂਰੀ ਕਮੇਟੀ ਹੈ ਉਹਦੀ, ਤੁਸੀਂ ਜਾਣਦੇ ਹੀ ਹੋ ਤੁਸੀਂ ਇਸ ਗੱਲ ਨੂੰ।
ਹੂੰ ਜੀ ਬਿਲਕੁਲ।
ਜਦੋਂ ਅਸੀਂ ਉੱਥੇ ਬੈਠ ਕੇ ਕਵਰ ਕਰਨਾ ਸ਼ੁਰੂ ਕੀਤਾ ਤਾਂ ਇੱਕ ਗੱਲ ਮੈਂ ਆਬਜ਼ਰਵ ਕਰਦਾ ਹੁੰਦਾ ਸੀ, ਮੈਂ ਸਪੋਰਟਸ 'ਚੋਂ ਆਇਆ ਸੀ, ਮੈਨੂੰ ਲੱਗਿਆ ਕਿ ਸਪੋਰਟਸ ਦੇ ਤਰੀਕੇ ਨਾਲ ਵਿਧਾਨ ਸਭਾ ਚੱਲਦੀ ਹੈ।
ਹੂੰ ਹੂੰ
ਜਦੋਂ ਬਿਕਰਮ ਮਜੀਠੀਆ ਉੱਠਦੇ ਸੀ ਇੱਧਰੋਂ ਮੰਤਰੀ ਸੀਗੇ, ਤਾਂ ਦੂਜੇ ਪਾਸੋਂ ਨਵਜੋਤ ਸਿੰਘ ਸਿੱਧੂ ਉੱਠ ਖੜਦੇ ਹੁੰਦੇ ਸੀ।
ਹੂੰ ਬਿਲਕੁਲ
ਮੈਨ ਟੂ ਮੈਨ ਮਾਰਕਿੰਗਸ ਹੁੰਦੀਆਂ ਸੀਗੀਆਂ।
ਜੀ।
ਇਹ ਨਹੀਂ ਸੀਗਾ ਕਿ ਜੇ ਮਜੀਠੀਆ ਤੇ ਨਵਜੋਤ ਸਿੱਧੂ ਆਪਸ ਦੇ ਵਿੱਚ ਬਹਿਸ ਰਹੇ ਹੈ ਤਾਂ ਸੀਐਮ ਜਾਂ ਲੀਡਰ ਆਫ ਆਪੋਜੀਸ਼ਨ ਉੱਠ ਕੇ ਬੋਲਣ ਲੱਗ ਜਾਣ ਜਾਂ ਰੌਲਾ ਪਾਉਣ ਲੱਗ ਜਾਣ ਜਾਂ ਉਹ ਤੂੰ ਤੂੰ ਮੈਂ ਮੈਂ ਤੇ ਆ ਜਾਣ।
ਹੂੰ
ਇਹ ਸਟ੍ਰੈਟਜੀ ਹੁੰਦੀ ਸੀਗੀ ਕਿ ਜੇ ਫਾਈਨਾਂਸ ਮਿਨਿਸਟਰ ਬੋਲ ਰਿਹਾ, ਪਰਮਿੰਦਰ ਢੀਂਡਸਾ ਬੋਲ ਰਿਹਾ, ਤਾਂ ਦੂਜੇ ਪਾਸੋਂ ਕਿਹਨੇ ਆਉਣਾ, ਜਾਂ ਮਤਲਬ ਅਕਸਰ ਇਹ ਹੁੰਦਾ ਸੀਗਾ ਕਿ ਜਿਹੜੇ ਇੱਕ ਦੂਜੇ ਦੇ ਮੈਨ ਟੂ ਮੈਨ ਮਾਰਕਿੰਗ ਕਰਕੇ ਪਲਾਨ ਕਰਦੀਆਂ ਸੀ ਪਾਰਟੀਆਂ, ਪਾਰਟੀ ਦਫ਼ਤਰ 'ਚ ਬੈਠ ਕੇ ਇਨ ਦਾ ਮਿਡਲ ਆਫ ਵਿਧਾਨ ਸਭਾ ਪਲਾਨ ਹੁੰਦਾ ਸੀਗਾ, ਕਿਉਂਕਿ ਆਖਰਕਾਰ ਤਾਂ ਬਿੱਲ ਆਉਣੇ, ਬਿੱਲ ਨਾ ਆਉਣੇ, ਪਾਸ ਹੋਣੇ, ਜ਼ੀਰੋ ਆਵਰ ਹੋਣਾ, ਇਹਦੇ ਨਾਲ ਨਾਲ ਵੱਡੀ ਸਟ੍ਰੈਟਜੀ ਇਹ ਹੁੰਦੀ ਸੀਗੀ ਕਿ ਮੀਡੀਆ ਦੇ ਵਿੱਚ ਅਸੀਂ ਕਿਹੜੀ ਗੱਲ ਲੈ ਕੇ ਜਾਣੀ ਹੈ, ਸਵੇਰੇ ਖਬਰ ਕੀ ਬਣਨੀ ਹੈ, ਸਵੇਰੇ ਲੈ ਕੇ ਕੀ ਆਉਣਾ ਹੈ।
ਹੂੰ ਹੂੰ ਜੀ ਹੂੰ ਜੀ ਹੂੰ ਬਿਲਕੁਲ ਜੀ ਹੂੰ
ਤੇ ਇਸ ਜਿਹੜੀ ਹੁਣ ਦੀ ਪ੍ਰੈਜ਼ੈਂਟ ਵਿਧਾਨ ਸਭਾ ਸੀ, ਮੈਨੂੰ ਲੱਗਦਾ ਇਹਦੇ 'ਚ ਇਹ ਚੀਜ਼ ਬਹੁਤ ਵੱਡੀ ਮਿਸਿੰਗ ਹੈ। ਦੂਜਾ, ਮੈਂ ਸਪੀਕਰ ਸਾਹਿਬ ਨੂੰ ਵੀ ਜਦੋਂ ਦੇਖਦਾ ਰਹਿਣਾ, ਮੈਂ ਹੈਰਾਨ ਹੁੰਦਾ ਕਈ ਵਾਰੀ ਉਹ ਪਾਰਟੀ ਬਣ ਜਾਂਦੇ ਆ।
ਹੂੰ ਹੂੰ ਉਹ ਇੱਕ ਧਿਰ ਦੀ ਹੀ ਗੱਲ ਕਰਦੇ ਆ।
ਜਿਵੇਂ ਅੱਜ ਮੈਂ ਮਿਸਾਲ ਦਿੰਨਾ, ਅੱਜ ਦੀ ਵਿਧਾਨ ਸਭਾ 'ਚ ਕੀ ਹੋਇਆ, ਅੱਜ ਦੇ ਸੈਸ਼ਨ 'ਚ ਮੇਰੇ ਖਿਆਲ ਕਿਸੇ ਸ਼ਾਇਦ ਅਕਾਲੀ ਦਲ ਵਾਲੇ ਵਿਧਾਇਕ ਨੇ ਜਾਂ ਕਿਸੇ ਵਿਧਾਇਕ ਨੇ farmer protest ਦੀ ਗੱਲ ਕੀਤੀ ਤੇ ਸਪੀਕਰ ਸਾਹਿਬ ਉੱਥੇ ਬਹਿ ਕੇ ਸੀਟ ਤੇ ਬੋਲਣ ਲੱਗ ਗਏ ਕਿ ਮੈਂ ਵੀ ਗਿਆ ਰਾਜਪੁਰੇ ਤੇ ਬੜੇ ਮੰਦਭਾਗੀ ਗੱਲ ਹੈ ਤੇ ਗੋਲੀ ਵੱਜੀ ਹੋਈ ਸੀ।
ਜੀ ਜੀ ਹੂੰ ਹੂੰ ਰੋਣ ਲੱਗ ਗਏ ਉਹ।
ਜਿਹੜਾ ਸਪੀਕਰ ਹੈ ਨਾ, ਸਪੀਕਰ ਨੇ ਹਾਊਸ ਚਲਾਉਣਾ ਹੁੰਦਾ ਹੈ, ਸਪੀਕਰ ਜਿਹੜਾ ਉਹ ਨਿਊਟਰਲ ਹੁੰਦਾ।
ਜੀ ਹੂੰ ਹੂੰ
ਉਹ ਜਿਵੇਂ ਹੁਣ ਸੱਤਾ ਧਿਰ ਬੀਜੇਪੀ ਕੇਂਦਰ ਦੇ ਵਿੱਚ ਹੈ ਤੇ ਹੁਣ ਤਾਂ ਬੀਜੇਪੀ ਦੇ ਕੋਈ ਵਿਧਾਇਕ ਅਸ਼ਵਨੀ ਨੂੰ ਛੱਡ ਕੇ ਹੋਰ ਕੋਈ ਵਿਧਾਇਕ ਨਹੀਂ ਹੈਗੇ ਬੀਜੇਪੀ ਦੇ ਸਦਨ ਦੇ ਵਿੱਚ ਬੈਠੇ, ਤੇ ਜੇ ਮੰਨ ਲਓ ਬੀਜੇਪੀ ਦੇ ਪੱਚੀ ਵਿਧਾਇਕ ਉੱਥੇ ਬੈਠੇ ਹੋਣ ਅੱਜ ਓਪੋਜੀਸ਼ਨ ਦੇ ਵਿੱਚ, ਤੁਸੀਂ ਇਸ ਸਿਚੁਏਸ਼ਨ ਨੂੰ ਇਮੇਜਿਨ ਕਰਕੇ ਦੇਖੋ, ਫਿਰ ਕੀ ਸਪੀਕਰ ਇਹ ਗੱਲ ਬੋਲ ਸਕਦੇ ਉੱਥੇ ਵੀ ਜੀ ਮੈਂ ਕਿਸਾਨ ਅੰਦੋਲਨ ਜਾ ਕੇ ਆਇਆ ਤੇ ਕੇਂਦਰ ਸਰਕਾਰ ਨੇ, ਹਰਿਆਣਾ ਸਰਕਾਰ ਨੇ ਦੇਖੋ ਆਹ ਕੀਤਾ, ਗੋਲੀ ਚਲਾਤੀ, ਐਂ ਕੀਤਾ।
ਜੀ ਹੂੰ ਬਿਲਕੁਲ ਹੂੰ
ਸਪੀਕਰ ਨੇ ਵਿਧਾਨ ਸਭਾ ਚਲਾਉਣੀ ਹੁੰਦੀ ਹੈ ਔਰ ਉਹ ਨਿਊਟਰਲ ਹੁੰਦੇ ਨੇ, ਉਹ ਕਿਸੇ ਪਾਰਟੀ ਦੇ ਨਹੀਂ, ਨਾ ਸੱਤਾ, ਹਾਂ ਬਾਇਸਡ ਤਾਂ ਹੁੰਦੇ ਹੀ, ਅੱਜ ਦੇ ਨਹੀਂ ਹੈ, ਚਰਨਜੀਤ ਅਟਵਾਲ ਰਹੇ, ਇਸ ਤੋਂ ਪਹਿਲਾਂ ਹੋਰ ਸਪੀਕਰਸ ਰਹੇ, ਸਾਨੂੰ ਪਤਾ ਹੈ ਕਿ ਉਹ ਭਾਵੇਂ ਕਹੋ ਭਾਵੇਂ ਨਾ ਕਹੋ, ਪਰ ਇਨਕਲੀਨੇਸ਼ਨ ਤਾਂ ਸੱਤਾ ਧਿਰ ਵੱਲ ਹਮੇਸ਼ਾ ਹੀ ਹੁੰਦੀ ਹੈ ਨਾ, ਦੂਜੇ ਨੂੰ ਮੌਕਾ ਘੱਟ ਦਿੱਤਾ ਜਾਂਦਾ।
ਹੂੰ ਪਰ ਜੀ ਹੂੰ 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 ਬਿਲਕੁਲ
ਪਰ ਇਹ ਮਾੜੀ ਡੈਮੋਕ੍ਰੇਸੀ ਦੇ ਨਤੀਜੇ ਆ। ਅਸੀਂ ਉਹ ਦੌਰ ਦੇਖਿਆ ਦੇਸ਼ ਦੇ ਵਿੱਚ ਜਦੋਂ ਅਟਲ ਬਿਹਾਰੀ ਵਾਜਪਾਈ ਵਰਗੇ ਲੀਡਰ ਨੂੰ ਰਿਪਰੈਜ਼ੈਂਟ ਦੇਸ਼ ਨੂੰ ਰਿਪਰੈਜ਼ੈਂਟ ਕਰਨ ਵਾਸਤੇ ਯੂ ਐਨ ਓ ਤੱਕ ਜਿਹੜਾ ਉਹ ਭੇਜਿਆ ਗਿਆ। ਜਵਾਹਰ ਲਾਲ ਨਹਿਰੂ ਨੇ ਕਿਸੇ ਜ਼ਮਾਨੇ 'ਚ ਅਟਲ ਬਿਹਾਰੀ ਵਾਜਪਾਈ ਦੀ ਤਾਰੀਫ ਕੀਤੀ ਸੀ, ਇੰਦਰਾ ਗਾਂਧੀ ਨੇ ਕਿਸੇ ਜ਼ਮਾਨੇ 'ਚ ਅਟਲ ਬਿਹਾਰੀ ਵਾਜਪਾਈ ਦੀ ਤਾਰੀਫ ਕੀਤੀ ਸੀਗੀ।
ਹੂੰ ਜੀ
ਪੰਜਾਬ ਦੀ ਵਿਧਾਨ ਸਭਾ 'ਚ ਵੀ ਇੱਕ ਦੂਜੇ ਦੀ ਰਿਸਪੈਕਟ, ਮੈਂ ਨਹੀਂ ਦੇਖਿਆ ਕਦੇ ਪ੍ਰਕਾਸ਼ ਸਿੰਘ ਬਾਦਲ ਨੇ ਓਏ ਜਾਖੜ ਕਿਹਾ ਹੋਵੇ, ਜਾਖੜ ਸਾਹਿਬ ਕਹਿ ਕੇ ਬੋਲਿਆ।
ਹੂੰ
ਮੈਂ ਨਹੀਂ ਦੇਖਿਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਓਏ ਬਾਦਲ ਕਹਿ ਕੇ ਬੋਲਿਆ। ਹਾਂ, ਸਦਨ ਤੋਂ ਬਾਹਰ ਜ਼ਰੂਰ ਇੱਕ ਵਾਰ ਬਲੂੰਗੜਾ ਕਹਿਤਾ ਸੀ ਸੁਖਬੀਰ ਬਾਦਲ ਨੂੰ।
ਜੀ ਹੂੰ
ਇਸ ਤਰ੍ਹਾਂ ਦੀਆਂ ਚੀਜ਼ਾਂ ਚੱਲਦੀਆਂ ਆਈਆਂ, ਪਰ ਅਫਸੋਸ ਦੀ ਗੱਲ ਹੈ, ਮੈਨੂੰ ਲੱਗਦਾ ਕਿ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਹੈ, ਪੰਜਾਬੀਅਤ ਦੀ ਗੱਲ ਹੋਣੀ ਚਾਹੀਦੀ ਹੈ।
ਹੂੰ
ਇਸ਼ੂਜ਼ ਵਿਧਾਨ ਸਭਾ 'ਚ ਹੋਣੇ ਚਾਹੀਦੇ ਸੀਗੇ। ਜੋ ਇਹ ਹਾਲ ਹੋਇਆ, ਇਹ ਅਫਸੋਸਜਨਕ ਹੈ।
ਮੱਕੜ ਸਾਹਿਬ, ਅੰਦਰ ਤਾਂ ਰੌਲਾ ਪੈ ਹੀ ਰਿਹਾ, ਬਾਹਰ ਵੀ ਰੌਲਾ ਪੈ ਰਿਹਾ, ਪੱਤਰਕਾਰਾਂ ਨਾਲ ਵੀ ਖੈਬੜਬਾਜ਼ੀਆਂ ਹੋ ਰਹੀਆਂ ਹੈਗੀਆਂ। ਹਾਲਾਂਕਿ ਉਸ ਮਾਮਲੇ ਦੇ ਵਿੱਚ ਕੀ ਕੁਝ ਸੱਚਾਈ ਆ ਇਹ ਤਾਂ ਹਜੇ ਪ੍ਰੋਪਰ ਕਲੀਅਰ ਨਹੀਂ ਹੋ ਸਕੀ, ਕਿਉਂਕਿ ਇੱਕ ਧਿਰ ਆਪਦਾ ਪੱਖ ਰੱਖ ਰਹੀ ਹੈ, ਦੂਜੀ ਧਿਰ ਆਪਣਾ ਪੱਖ ਰੱਖ ਰਹੀ ਹੈ।
ਮੈਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਪਾਰਟ ਐਂਡ ਪਾਰਸਲ ਹੁੰਦੀਆਂ। ਜਦੋਂ ਅਸੀਂ ਜਰਨਲਿਜ਼ਮ ਕਰਦੇ ਹਾਂ ਤਾਂ ਬਹੁਤ ਕੁਝ ਸਾਡੇ ਨਾਲ ਇਹ ਜਿਹਾ ਵਾਪਰ ਜਾਂਦਾ।
ਹੂੰ
ਪੱਤਰਕਾਰ ਵੀਰਾਂ ਨੂੰ ਵੀ ਆਪਦੇ ਦਾਇਰੇ 'ਚ, ਦਾਇਰਾ ਇਨ ਦਾ ਸੈਂਸ ਕਿ ਤੁਸੀਂ ਸਵਾਲ ਕਰੋ, ਸਾਡਾ ਕੰਮ ਸਿਰਫ ਸਵਾਲ ਕਰਨਾ ਹੈ।
ਹੂੰ
ਜੇ ਕੋਈ ਗਲਤ ਬੋਲਦਾ, ਪੁੱਠਾ ਬੋਲਦਾ, ਤਾਂ ਪੱਤਰਕਾਰ ਯੂਨਿਟੀ ਬਣਾਉਣ, ਯੂਨਿਟੀ ਰੱਖਣ। ਅੱਜ ਉਹ ਦੌਰ ਨਹੀਂ ਰਹਿ ਗਿਆ ਰਾਜਦੀਪ।
ਹੂੰ
ਅੱਜ ਤਾਂ ਇਹ ਹੈ ਕਿ ਮਤਲਬ ਲੋਕਾਂ ਨੇ ਤਾਂ ਇੱਥੋਂ ਤੱਕ ਪਾੜ ਪਾਲੇ ਵੀ ਇਹ ਚੰਡੀਗੜ੍ਹ ਵਾਲਾ ਮੀਡੀਆ ਤੇ ਅਸੀਂ ਫਲਾਨੇ ਖਿੱਤੇ ਦੇ ਮੀਡੀਆ।
ਹੂੰ
ਜਦੋਂ ਪੱਤਰਕਾਰ ਪੱਤਰਕਾਰ ਨਾਲ ਵੱਧ ਜੈਲਸ ਹੈ ਦਰਅਸਲ।
ਹੂੰ ਪੱਤਰਕਾਰ ਹੀ ਪੱਤਰਕਾਰ ਦੀਆਂ ਲੱਤਾਂ ਖਿੱਚ ਰਿਹਾ ਅੱਜ।
ਲੱਤਾਂ ਤਾਂ ਛੱਡੋ, ਉਹ ਤਾਂ ਉਹਦੀਆਂ ਲੱਤਾਂ ਵੱਢ ਹੀ ਦਿੱਤੀਆਂ ਇੱਕ ਦੂਜੇ।
ਹੂੰ
ਇਹ ਹਉਮੈ ਦੇ ਮਾਰੇ ਹੋਏ, ਇਹ ਈਗੋ ਦੇ ਮਾਰੇ ਹੋਏ ਆਪਣੇ ਆਪ ਨੂੰ, ਜਿਹਦੇ ਚਾਰ ਵਿਊ ਵੱਧ ਆਉਣ ਲੱਗੇ, ਪੇਜ ਤੁਰ ਪਿਆ, ਉਹਨੂੰ ਇਹ ਲੱਗਣ ਲੱਗ ਜਾਂਦਾ ਕਿ ਮੈਂ ਜਰਨਲਿਸਟ ਬਣ ਗਿਆ।
ਹੂੰ
ਪਰ ਜੋ ਸੰਦੀਪ ਨੂੰ ਜਿੰਨਾ ਕੁ ਮੈਂ ਜਾਣਦਾ, ਬੜਾ ਸੈਂਸੀਬਲ ਮੁੰਡਾ ਔਰ ਚੰਗਾ ਕੰਮ ਕਰ ਰਿਹਾ ਮੁੰਡਾ ਔਰ ਜੁਰਤ ਦੇ ਨਾਲ ਜਰਨਲਿਜ਼ਮ ਕਰ ਰਿਹਾ, ਸੱਤਾ ਧਿਰ ਨੂੰ ਸਵਾਲ ਕਰਨ ਦੀ ਤਾਕਤ ਰੱਖਣ ਵਾਲਾ ਉਹ ਮੁੰਡਾ।
ਜੀ।
ਜਗਤਾਰ ਭੁੱਲਰ ਨੂੰ ਮੈਂ ਬੜੇ ਸਾਲਾਂ ਤੋਂ ਜਾਣਦਾ। ਜਗਤਾਰ ਭੁੱਲਰ ਬੜੇ ਨੌਜਵਾਨਾਂ ਦਾ ਆਈਡਲ ਹੈ ਪੱਤਰਕਾਰੀ ਦੇ ਵਿੱਚ। ਸੋ ਜੋ ਹੋਇਆ, ਪਠਾਨ ਮਾਜਰਾ ਸਾਹਿਬ ਜੋ ਕਹਿ ਰਹੇ, ਪਰ ਮੈਂ ਪੂਰੀ, ਕਿਉਂਕਿ ਮੈਂ ਇਸ ਕਰਕੇ ਘਟਨਾ ਦੇ ਉੱਤੇ ਕਮੈਂਟ ਨਹੀਂ ਕਰ ਰਿਹਾ, ਕਿਉਂਕਿ ਮੈਂ ਪੂਰੀ ਵੀਡੀਓ, ਮੈਂ ਕੱਲ ਇੱਕ ਜਿਹੜਾ ਗਰੁੱਪ ਹੈ ਪੱਤਰਕਾਰਾਂ ਦਾ ਉਹਦੇ 'ਚ ਵੀ ਲਿਖਿਆ ਸੀਗਾ ਕਿ ਜੇ ਕਿਸੇ ਕੋਲੇ ਪੂਰੀ ਵੀਡੀਓ ਹੈ ਤਾਂ ਮੈਂ ਪਹਿਲਾਂ ਪੂਰੀ ਵੀਡੀਓ ਦੇਖਾਂ, ਫਿਰ ਉਸ ਤੋਂ ਬਾਅਦ ਹੀ ਕਮੈਂਟ ਹੋ ਸਕਦਾ ਕਿ ਪਿਛੋਕੜ ਕੀ ਹੈ।
ਹੂੰ ਹੂੰ ਬਿਲਕੁਲ।
ਬਸ ਇੰਨਾ ਕੁ ਮੈਨੂੰ ਜ਼ਰੂਰ ਪਤਾ ਲੱਗਿਆ ਕਿ ਪਹਿਲਾਂ ਜਿਹੜਾ ਦਿਨੇਸ਼ ਚੱਡਾ ਤੇ ਪਠਾਨ ਮਾਜਰੇ ਦੀ ਆਪਸ 'ਚ ਕੋਈ ਲੜਾਈ ਬਹਿਸ ਦਾ ਜ਼ਿਕਰ ਹੋਇਆ, ਉਹ ਜਿਹੜਾ ਇਹਨਾਂ ਨੇ ਆਪਦੇ ਕਿਸੇ ਸ਼ੋਅ ਦੇ ਵਿੱਚ ਸੰਦੀਪ ਲਾਧੂਕਾ ਨੇ ਉਹਦਾ ਜ਼ਿਕਰ ਕੀਤਾ, ਜਿਹਦੇ ਤੋਂ ਪ੍ਰੋਬਲਮ ਉਹਨਾਂ ਨੂੰ ਹੋਈ ਹੈ, ਔਰ ਉਹਦੇ ਕੈਮਰਾਮੈਨ ਦਾ ਵੀ ਜ਼ਿਕਰ ਕੀਤਾ।
ਹੂੰ ਜੀ।
ਪਰ ਮੈਂ ਇਹ ਸਮਝਦਾ ਇਹਨਾਂ ਇਸ਼ੂਜ਼ ਦੇ ਉੱਤੇ ਬਹੁਤ ਵੱਡੇ ਵੱਡੇ ਇਸ਼ੂਜ਼ ਮੈਂ ਪੱਤਰਕਾਰਾਂ ਦੇ ਸਰਕਾਰਾਂ ਦੇ ਨਾਲ ਦੇਖੇ ਨੇ।
ਹੂੰ
ਬਹੁਤ ਸਿਆਣਪ ਨਾਲ ਕੰਮ ਲੈਣਾ ਚਾਹੀਦਾ। ਸਾਡਾ ਕੰਮ ਧਿਰ ਬਣਨਾ ਨਹੀਂ ਹੈ, ਸਾਡਾ ਕੰਮ ਸਵਾਲ ਕਰਨਾ ਔਰ ਅਸੀਂ ਉਸ ਦਾਇਰੇ 'ਚ ਸਵਾਲ ਕਰੀਏ ਜਿੱਥੇ ਸਾਡੀ ਇਹ ਨੌਬਤ ਹੀ ਨਾ ਆਏ ਕਿ ਸਾਡੇ ਨਾਲ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੇ।
ਹੂੰ ਜੀ। ਹੂੰ
ਪਰ ਜੇ ਇਸ ਤਰ੍ਹਾਂ ਵਾਪਰਿਆ ਤਾਂ ਪਠਾਨ ਮਾਜਰਾ ਸਾਹਿਬ ਨੂੰ ਵੀ ਇਹ ਸੋਚਣਾ ਚਾਹੀਦਾ, ਉਹ ਇੱਕ ਅਹੁਦੇ ਤੇ ਬੈਠੇ ਹੋਏ ਵਿਅਕਤੀ ਨੇ, ਉਹ ਉਹ ਰਿਸਪੌਂਸੀਬਲ ਅਹੁਦੇ ਤੇ ਬੈਠੇ ਨੇ, ਔਰ ਇਸ ਤਰ੍ਹਾਂ ਦੀ ਭਾਸ਼ਾ ਕਿ ਬਾਹਰ ਆ ਜਾ, ਬਾਹਰ ਟੱਕਰ ਲਈ, ਭਾਵੇਂ ਕਿਸੇ ਵੀ ਹਾਲ ਤੇ ਗੱਲ ਗਈ ਹੋਵੇ, ਕਿਸ ਲੈਵਲ ਤੱਕ ਤੇ ਵੀ ਗੱਲ ਜਾ ਚੁੱਕੀ ਹੋਵੇ, ਇੱਕ ਐਮਐਲਏ ਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ।
ਹੂੰ ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।